ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਧਾਲੀਵਾਲ ਸਾਹਿਬ, ਇੱਕ ਮਿੰਟ। ਹੁਣ ਸਿਚੁਏਸ਼ਨ ਜਿਹੜੀ ਹੈ, ਚਲੋ ਐਮਐਸਪੀ ਦੀ ਸਿਚੁਏਸ਼ਨ ਹੈਗੀ ਹੈ, ਉਹ ਹੈਗੀ ਹੈ, ਪਰ ਉਸ ਤੋਂ ਪਹਿਲਾਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਉਹ ਸਿਚੁਏਸ਼ਨ ਬਣੀ ਹੋਈ ਹੈ ਕੱਲ ਦੀ ਰਾਹ ਦੀ, ਲਾਂਘੇ ਦੀ, ਇਹਨਾਂ ਨੂੰ ਜਾਣ ਦੀ, ਇਹਨਾਂ ਦੇ ਧਰਨੇ ਦੇ ਉੱਤੇ ਜੋ ਕੁਝ ਹੁਣ ਹਰਿਆਣਾ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਫਿਰ ਤੁਹਾਨੂੰ ਲੱਗਦਾ ਨਹੀਂ ਕਿ ਮਾਹੌਲ ਦੁਬਾਰਾ ਖਰਾਬ ਕਰਨ ਲਈ ਕੋਸ਼ਿਸ਼ ਹੈਗੀ ਹੈ? ਪਹਿਲਾਂ ਤੁਸੀਂ ਇਹ ਕਹਿੰਦੇ ਰਹੇ ਲੰਘ ਜਾਓ ਜੀ, ਪੈਦਲ ਲੰਘ ਜਾਓ, ਬੱਸਾਂ ਤੇ ਲੰਘ ਜਾਓ, ਗੱਡੀਆਂ ਤੇ ਲੰਘ ਜਾਓ। ਹੁਣ ਪੈਦਲ ਦਾ ਵੀ ਰਾਹ ਰੋਕ ਲਿਆ। ਹੁਣ ਤੁਸੀਂ ਕਹਿ ਰਹੇ ਹੋ ਕਿ ਸੁਪਰੀਮ ਕੋਰਟ ਦੇ ਅਧੀਨ ਕਮੇਟੀ ਬਣੀ ਹੋਈ ਹੈ। ਨਾ ਤਾਂ ਤੁਸੀਂ ਬੱਚੇ ਹੋ, ਨਾ ਮੈਂ ਬੱਚਾ।
12
ਇੱਕ ਮਿੰਟ ਧਾਲੀਵਾਲ ਸਾਹਿਬ, ਇੱਕ ਮਿੰਟ ਸੁਣ ਲਓ ਨਾ, ਮੇਰਾ ਸਵਾਲ ਸੁਣ ਲਓ।
ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਜੀ।
ਕਿ ਕੋਈ ਸੁਪਰੀਮ ਕੋਰਟ, ਦੁਨੀਆ ਦੀ ਕੋਈ ਕੋਰਟ, ਮੈਂ ਕਹਿੰਦਾ ਸੁਪਰੀਮ ਕੋਰਟ ਇਹ ਕਹਿ ਸਕਦੀ ਹੈ ਕਿ ਇੱਕ ਮੁਲਕ ਦੇ ਵਿੱਚ ਰਹਿਣ ਵਾਲੇ ਬਸ਼ਿੰਦੇ ਦੂਜੀ ਥਾਂ ਤੇ ਸੁਪਰੀਮ ਕੋਰਟ ਦੀ ਅਪਰੂਵਲ ਤੋਂ ਬਿਨਾਂ ਜਾ ਨਹੀਂ ਸਕਦੇ? ਕਮਾਲ ਹੈ ਜੀ। ਕੀ ਕਮੇਟੀ ਬਣਾਈ ਹੈ? ਕਮੇਟੀ ਇਹ ਬਣਾਈ ਹੋਈ ਹੈ ਕਿ ਰਾਹ ਖੋਲਣ ਦੇ ਵੱਲ ਕੋਈ ਸਿਸਟਮ ਨਿਕਲਦਾ ਤਾਂ ਬਣਾ ਲਓ, that's it.
ਬਿਲਕੁਲ
ਉਹ ਵੀ ਤਾਂ ਕਿਹਾ ਕਿਉਂਕਿ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਕਿਸੇ ਵੀ ਸਟੇਟ ਨੂੰ ਅਧਿਕਾਰ ਹੈ ਹੀ ਨਹੀਂ ਹੈ ਕਿ ਤੁਸੀਂ ਹਾਈਵੇ ਰੋਕੋ ਤੇ ਇਹ ਸਾਰੇ ਦਾ ਸਾਰਾ ਆਪਣਾ ਤੰਤਰ ਮੰਤਰ ਇਹ ਚੱਕੋ ਇੱਥੋਂ। ਤਾਂ ਹਰਿਆਣਾ ਸਰਕਾਰ ਸੁਪਰੀਮ ਕੋਰਟ ਜਾਂਦੀ ਹੈ, ਸੁਪਰੀਮ ਕੋਰਟ ਕਹਿੰਦੀ ਕਿ ਚਲੋ ਇੱਕ ਕਮੇਟੀ ਬਣਾ ਲਓ, ਮਿਲ ਬੈਠ ਕੇ ਕੋਈ ਫੈਸਲਾ ਕਰ ਲਓ, ਜੇ ਹੁੰਦਾ ਤਾਂ, ਜੇ ਨਹੀਂ ਹੁੰਦਾ ਤਾਂ ਮੈਨੂੰ ਇੱਕ ਗੱਲ ਇਹ ਸਮਝਾ ਦਿਓ ਨਾ, ਕਿਹੜੇ ਵਿਧੀ ਵਿਧਾਨ ਦੇ ਵਿੱਚ, ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ ਕਿ ਆਪਣੇ ਹੀ ਮੁਲਕ ਦੀ ਰਾਜਧਾਨੀ ਦੇ ਵਿੱਚ ਜਾਣ ਲਈ, ਪੈਦਲ ਜਾਣ ਦੇ ਲਈ ਕੋਈ ਸਟੇਟ ਤੁਹਾਨੂੰ ਰਾਹ ਨਹੀਂ ਦੇਗਾ?
ਨਹੀਂ, ਮੈਂ ਪਹਿਲਾਂ ਹੀ ਗੱਲ ਰੱਖਤੀ ਹੈ ਜੀ, ਜੇ ਗੈਰ ਸੰਵਿਧਾਨਕ ਮੰਗ ਹੈ, ਤੁਹਾਨੂੰ ਵੀ ਲੱਗਦਾ ਹੈ ਹਰਪ੍ਰੀਤ, ਤੁਸੀਂ ਸੀਨੀਅਰ ਜਰਨਲਿਸਟ ਹੋ ਸਾਡੇ ਦੇਸ਼ ਦੇ, ਔਰ ਆਪਾਂ ਇੱਕ ਬਹੁਤ ਵੱਡੀ Debate ਕਰ ਰਹੇ ਹਾਂ, ਸਾਰੇ ਦੇਸ਼ ਦੇ ਲੋਕ ਅੰਤਰਰਾਸ਼ਟਰੀ ਪੱਧਰ ਤੇ ਸਾਨੂੰ ਦੇਖਦੇ। ਜੇ ਗੈਰ ਸੰਵਿਧਾਨਕ ਮੰਗ ਹੈ ਤਾਂ ਮਾਨਯੋਗ ਸੁਪਰੀਮ ਕੋਰਟ ਬੈਠੇ ਆ, ਦਖਲ ਦੇਣਗੇ।
ਧਾਲੀਵਾਲ ਸਾਹਿਬ, ਕਮਾਲ ਹੀ ਹੋਗੀ ਨਾ, ਮਤਲਬ ਹਰ
ਇਹਨੂੰ ਤੁਸੀਂ
ਧਾਲੀਵਾਲ ਸਾਹਿਬ, ਗੈਰ
ਗੱਲ, ਮਤਲਬ
ਦੇਖੋ,
ਸੰਵਿਧਾਨਕ ਕਿਵੇਂ ਹੋ ਗਈ ਜੀ?
ਇੱਕ ਮੌਲਿਕ ਰਾਈਟਸ ਦੇ ਲਈ ਵੀ, ਅਧਿਕਾਰਾਂ ਦੇ ਲਈ ਵੀ ਸਾਨੂੰ ਸੁਪਰੀਮ ਕੋਰਟ ਜਾਣਾ ਪਏਗਾ। ਮਤਲਬ ਕੱਲ ਨੂੰ, ਇੱਕ ਮਿੰਟ ਸਰ, ਇੱਕ ਮਿੰਟ, ਕੱਲ ਨੂੰ ਜੇ ਪੰਜਾਬ ਦੇ ਕਿਸੇ ਬਸ਼ਿੰਦੇ ਨੇ ਚੰਡੀਗੜ੍ਹ ਧਰਨਾ ਮਾਰਨ ਆਉਣਾ ਆਪਣੀ ਰਾਜਧਾਨੀ ਦੇ ਵਿੱਚ, ਉਹਨੂੰ ਇਹ ਕਿਹਾ ਜਾਵੇ ਤੈਨੂੰ ਮਾਨਸੇ ਦੇ ਵਿੱਚੋਂ ਲੰਘਣ ਨਹੀਂ ਦੇਣਾ ਭਾਈ, ਤੂੰ ਅਪਰੂਵਲ ਲੈ ਕੇ ਆ ਚੰਡੀਗੜ੍ਹ ਦੇ ਵਿੱਚ ਧਰਨੇ ਦੀ, ਫਿਰ ਕੱਲ ਨੂੰ ਤੁਹਾਡੀ ਪਾਰਟੀ ਚੰਡੀਗੜ੍ਹ ਆ ਕੇ ਧਰਨਾ ਮਾਰਨਾ ਚਾਹਵੇ, ਫਿਰ ਜੋ ਕਹਿਣਾ ਸੀ ਡਰਾ ਦਿੰਦੇ।
ਆਪਾਂ ਜਿੱਥੇ ਨਹੀਂ ਸੁਣੋ, ਆਪਾਂ ਆਪਣੇ ਜ਼ਿਲ੍ਹੇ 'ਚ ਵੀ ਧਰਨਾ ਮਾਰਨਾ ਹੋਵੇ, ਡਿਪਟੀ ਕਮਿਸ਼ਨਰ ਸਾਹਿਬ ਤੋਂ ਅਪਰੂਵਲ ਲੈਣੀ ਪੈਂਦੀ ਹੈ, ਉਹ ਸਪੀਕਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ, ਐਸਡੀਐਮ ਤੋਂ ਲੈਣੀ ਪੈਂਦੀ ਹੈ, ਉਹ ਸਾਰਾ ਕੁਝ ਹੀ ਹੁੰਦਾ ਹੈ। ਉਹ ਜਾਣਦੇ ਆਪਾਂ ਜੀ, ਪੰਜਾਬੀ ਵੀ ਜਾਣਦੇ ਉਹ ਧਰਨਾ।
ਸਰ, ਮੈਂ ਉਹੀ ਤਾਂ ਕਹਿ ਰਿਹਾ, ਹਰਿਆਣੇ 'ਚ ਤਾਂ ਧਰਨਾ ਲਾਣਾ ਹੀ ਨਹੀਂ ਇਹਨਾਂ ਨੇ, ਧਰਨਾ ਤਾਂ ਲਾਣਾ ਦਿੱਲੀ 'ਚ। ਦਿੱਲੀ ਦੀ ਸਰਕਾਰ ਆਬਜੈਕਸ਼ਨ ਕਰੇ ਨਾ, ਆਬਜੈਕਸ਼ਨ ਹਰਿਆਣਾ ਦੀ ਸਰਕਾਰ ਕਿਵੇਂ ਕਰ ਸਕਦੀ ਹੈ?